DD PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਗੱਲ 'ਚ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਤੋਂ ਲਗਭਗ ਗਿਆਰਾਂ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਇੱਕ ਸਪੀਚ ਦੇ ਦੌਰਾਨ ਇੱਕ ਪ੍ਰਪੋਜ਼ ਰੱਖਿਆ ਕਿ ਇੱਕੀ ਜੂਨ ਨੂੰ ਅਸੀਂ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਤੌਰ ਤੇ ਮਨਾਈਏ। ਸੰਨ ਦੋ ਹਜ਼ਾਰ ਪੰਦਰਾਂ ਤੋਂ ਪਹਿਲੀ ਵਾਰ ਇਸ ਨੂੰ ਯੂਨੈਨਿਮਸਲੀ ਇਸ ਦਿਨ ਨੂੰ ਅਸੀਂ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ। ਇਹ ਦਿਨ ਦੀ ਸਾਰਥਕਤਾ ਕੀ ਹੈ, ਹਰ ਸਾਲ ਇਸ ਦਾ ਥੀਮ ਕੀ ਹੁੰਦਾ? ਸੋ ਇਸ ਵਾਰ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਧਰਤੀ-ਇੱਕ ਸਿਹਤ ਲਈ ਯੋਗ, ਇਸ ਵਿਸ਼ੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ, ਇਸ ਥੀਮ ਦੇ ਉੱਤੇ। ਸੋ ਅੱਜ ਦੀ ਚਰਚਾ ਕਰਨ ਵਾਸਤੇ ਅਸੀਂ ਆਪਣੇ ਸਟੂਡੀਓ 'ਚ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਮੈਡਮ ਡਾਕਟਰ ਰੂਪਾਲੀ ਕੋਹਲੀ ਜੀ, ਜੋ ਕਿ ਆਯੁਰਵੈਦਿਕ ਆਫੀਸਰ ਨੇ। ਬਹੁਤ ਬਹੁਤ ਸਵਾਗਤ ਹੈ ਮੈਡਮ। ਨਾਲ ਬੈਠੇ ਹਨ ਡਾਕਟਰ ਹੇਮੰਤ ਮਲਹੋਤਰਾ ਜੀ, ਜੋ ਕਿ ਆਯੁਰਵੈਦਿਕ ਮੈਡੀਕਲ ਆਫੀਸਰ ਹੈ। ਸਰ, ਬਹੁਤ ਬਹੁਤ ਸਵਾਗਤ ਹੈ। ਸੋ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਨਾਂ ਤੇ ਅੰਤਰਰਾਸ਼ਟਰੀ ਯੋਗਾ ਦਿਵਸ ਨੂੰ ਲੈ ਕੇ ਜੋ ਸੁਨੇਹਾ ਦਿੱਤਾ, ਆਪਾਂ ਪਹਿਲਾਂ ਉਹ ਸੁਣਦੇ ਹਾਂ।
अगर आप अब भी योग से दूर हैं तो अब योग से जुड़ें। योग आपका जीवन जीने का तरीका बदल देगा। साथियों, इक्कीस जून दो हज़ार पंद्रह में योग दिवस की शुरुआत के बाद से ही इसका आकर्षण लगातार बढ़ रहा है। इस बार भी योग दिवस को लेकर दुनिया भर में लोगों का जोश और उत्साह नजर आ रहा है। अलग अलग संस्थान अपनी तैयारियां साझा कर रहे हैं। बीते वर्षों की तस्वीरों ने बहुत प्रेरित किया है। हमने देखा है अलग अलग देशों में किसी साल लोगों ने योग चेन बनाई, योग रिंग बनाई। ऐसी बहुत ही तस्वीरें हैं जहां एक साथ चार जनरेशन मिलकर योग कर रही हैं। बहुत से लोगों ने अपने शहर की आइकॉनिक प्लेसेस को योग के लिए चुना। आप भी इस बार कुछ इंटरेस्टिंग तरीके से योग दिवस मनाने के बारे में सोच सकते हैं।
मुझे जानकर अच्छा लगा कि इस बार भी हमारे युवा साथी देश की विरासत से जुड़ी आइकॉनिक प्लेसेस पर योग करने वाले हैं। कई युवाओं ने नए रिकॉर्ड बनाने और योग चेन का हिस्सा बनने का संकल्प लिया है। हमारे कॉर्पोरेट्स भी इसमें पीछे नहीं हैं। कुछ संस्थानों ने ऑफिस में ही योग अभ्यास के लिए अलग स्थान तय कर दिया है। कुछ स्टार्टअप्स ने अपने ऑफिस योग आवर्स तय कर दिए हैं। ऐसे भी लोग हैं जो गांवों में जाकर योग सिखाने की तैयारी कर रहे हैं। हेल्थ और फिटनेस को लेकर लोगों की ये जागरूकता मुझे बहुत आनंद देती है।
ਸੋ ਅਸੀਂ ਦੇਖ ਰਹੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਇਸ ਦਿਨ ਨੂੰ ਲੈ ਕੇ ਕਿਸ ਤਰੀਕੇ ਨਾਲ ਸਾਰਥਕਤਾ ਜਿਹੜੀ ਹੈ, ਉਸ ਦਿਨ ਦੀ ਸਾਰਥਕਤਾ ਨੂੰ ਦੱਸਿਆ। ਸੋ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ, ਇੱਕ ਧਰਤੀ-ਇੱਕ ਸਿਹਤ ਲਈ ਯੋਗ। ਮੈਡਮ, ਸਭ ਤੋਂ ਪਹਿਲਾਂ ਕਿ ਦੋ ਹਜ਼ਾਰ ਪੱਚੀ ਦਾ ਜਿਹੜਾ ਥੀਮ ਰੱਖਿਆ ਅੰਤਰਰਾਸ਼ਟਰੀ ਯੋਗਾ ਦਿਵਸ ਦਾ, ਇੱਕ ਧਰਤੀ-ਇੱਕ ਸਿਹਤ ਲਈ ਯੋਗਾ, ਸੋ ਇਸ ਥੀਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਇਸ ਦੀ ਵਿਆਖਿਆ ਕਿਸ ਤਰੀਕੇ ਨਾਲ ਕਰਦੇ ਹੋ?
ਆ ਦੇਖੋ, ਕਿਹਾ ਗਿਆ ਹੈ ਕਿ ਯਥਾ ਬ੍ਰਹਮੰਡੇ ਤਥਾ ਪਿੰਡੇ, ਜੋ ਬ੍ਰਹਮਾਂਡ ਵਿੱਚ ਹੈ ਉਹੀ ਸਾਡੀ ਬਾਡੀ ਵਿੱਚ ਹੈ। ਜੋ ਇਹ ਥੀਮ ਹੈ, ਇੱਕ ਧਰਤੀ ਇੱਕ ਯੋਗ ਇੱਕ ਸਵਾਸਥਯ, ਇਹ ਸਾਨੂੰ ਇਹ ਮੈਸੇਜ ਦਿੰਦਾ ਹੈ ਕਿ ਸਾਡਾ ਜਿਹੜਾ ਮਾਨਸਿਕ ਸਵਾਸਥ ਹੈ, ਸਾਡਾ ਸ਼ਾਰੀਰਿਕ ਸਵਾਸਥ ਹੈ ਅਤੇ ਜਿਹੜਾ ਪਰਾ ਪਰਿਆਵਰਨ ਦਾ ਸਵਾਸਥ ਹੈ, ਇਹਦੇ ਵਿੱਚ ਸਾਮੰਜਸਯ ਹੋਣਾ ਤੇ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਸਾਡੀ ਡਿਊਟੀ ਕੇਵਲ ਇਹ ਨਹੀਂ ਹੈ ਕਿ ਅਸੀਂ ਆਪਣੀ ਸ਼ਾਰੀਰਿਕ ਸਵਾਸਥ ਦਾ ਧਿਆਨ ਰੱਖੀਏ ਜਾਂ ਆਪਣੇ ਘਰ ਦਾ ਧਿਆਨ ਰੱਖੀਏ, ਪਰਿਆਵਰਨ ਦੇ ਪ੍ਰਤੀ ਵੀ ਸਾਡਾ ਜਿਹੜਾ ਹੈ ਉਹ ਬਹੁਤ ਫਰਜ਼ ਹੈ। ਜਿਹੜੇ ਹੋਰ ਪ੍ਰਜਾਤੀਆਂ ਹਨ ਹੈ, ਜ਼ਮੀਨ ਹੈ, ਹਵਾ ਹੈ, ਉਹ ਦੂਸ਼ਿਤ ਨਾ ਹੋ, ਪਾਣੀ ਪ੍ਰਦੂਸ਼ਿਤ ਨਾ ਹੋ, ਇਹ ਵੀ ਸਾਡਾ ਫਰਜ਼ ਹੈ, ਕਿਉਂਕਿ ਜੋ ਵੀ ਅਸੀਂ ਖਾ ਰਹੇ ਹਾਂ ਉਹ ਧਰਤੀ ਤੋਂ ਪੈਦਾ ਹੋ ਰਿਹਾ ਹੈ। ਅਗਰ ਉਹਦੇ ਵਿੱਚ ਬਹੁਤ ਜ਼ਿਆਦਾ ਫਰਟੀਲਾਈਜ਼ਰਸ ਅਸੀਂ ਯੂਜ਼ ਕਰ ਰਹੇ ਹਾਂ, ਉਹ ਅਸੀਂ ਕਿਸੇ ਤਰ੍ਹਾਂ ਆਪਣੇ ਬਾਡੀ ਵਿੱਚ ਹੀ ਉਹ ਸਾਡੇ ਆ ਰਹੇ ਹਨ ਤੇ ਬਹੁਤ ਬੈਡ ਪ੍ਰਭਾਵ ਪੈ ਰਿਹਾ ਹੈ, ਤੇ ਇਸ ਲਈ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਇਸ ਥੀਮ ਨੂੰ ਧਿਆਨ ਰੱਖਦੇ ਹੋਏ।
ਜੀ, ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ ਹੈ, ਧਰਤੀ ਵੀ ਜਿਹੜੀ ਹੈ ਉਸ ਨੂੰ ਵੀ ਗੰਦਾ ਨਹੀਂ ਹੋਣ ਦੇਣਾ ਔਰ ਅਸੀਂ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ। ਧਰਤੀ ਦੀ ਸਿਹਤ ਔਰ ਆਪਣੀ ਸਿਹਤ ਜਿਹੜੀ ਹੈ, ਇਸ ਦਾ ਖਿਆਲ ਰੱਖਾਂਗੇ ਤਾਂ ਸ਼ਾਇਦ ਇਹ ਦਿਨ ਦਾ ਜ਼ਿਆਦਾ ਸਾਰਥਕਤਾ ਜਿਹੜੀ ਹੋਏਗੀ। ਸਰ, ਮੈਂ ਤੁਹਾਡੇ ਕੋਲੋਂ ਕਿ ਪੂਰੀ ਦੁਨੀਆ ਵਿੱਚ ਯੋਗਾ ਜਿਹੜਾ ਹੈ ਉਹ ਪ੍ਰਚਲਿਤ ਹੋ ਗਿਆ, ਲਗਭਗ ਅਸੀਂ ਦੇਖਦੇ ਹਾਂ ਕਿ ਇਸ ਵੇਲੇ ਪੂਰੀ ਦੁਨੀਆ ਵਿੱਚ ਯੋਗਾ, ਲੇਕਿਨ ਅੱਜ ਵੀ ਬਹੁਤ ਸਾਰਾ ਯੂਥ ਜਿਹੜਾ ਸਾਡਾ ਉਹ ਕਈ ਵਾਰੀ ਬਹਾਨਾ ਲਗਾ ਦਿੰਦਾ ਕਿ ਸਾਡੇ ਕੋਲ ਸਮਾਂ ਨਹੀਂ ਹੈ। ਇਹ ਜਿਹੜਾ ਐਟੀਟਿਊਡ ਹੈ, ਇਹਨੂੰ ਅਸੀਂ ਕਿੱਦਾਂ ਚੇਂਜ ਕਰ ਸਕਦੇ ਹਾਂ?
ਸਰ, ਐਟੀਟਿਊਡ ਚੇਂਜ ਕਰਨਾ ਇਹ ਬੇਸਿਕਲੀ ਇੱਕ ਬੰਦੇ ਦੇ ਆਪਣੇ ਵੱਸ ਦੇ ਵਿੱਚ ਆ। ਉਹਦੇ ਲਈ ਸਾਰਿਆਂ ਪਹਿਲੇ ਆਪਣਾ ਜਿਹੜਾ ਮਨ ਹੈ, ਉਹਨੂੰ ਜਿਹੜਾ ਹੈਗਾ ਉਹ ਕੰਟਰੋਲ ਕਰਨਾ ਪਏਗਾ, ਤੇ ਮਨ ਜਿਹੜਾ ਕੰਟਰੋਲ ਹੁੰਦਾ ਹੈ ਉਹ ਯੋਗਾ ਦੇ ਥਰੂ ਹੀ ਹੁੰਦਾ ਹੈ।
ਜੀ
ਅਗਰ ਆਪਾਂ ਦੇਖੀਏ ਤੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਸਾਡੀ ਜਿੱਦਾਂ ਮੈਕਸਿਮਮ ਪਾਪੂਲੇਸ਼ਨ ਹੈ ਇੰਡੀਆ ਦੀ, ਉਹ ਯੂਥ ਦੀ ਪਾਪੂਲੇਸ਼ਨ ਹੈ, ਤੇ ਉਹਨੂੰ ਹੀ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਵਰਲਡ ਪਾਪੂਲੇਸ਼ਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਤਾਈ ਸਤੰਬਰ ਦੋ ਹਜ਼ਾਰ ਚੌਦਾਂ ਨੂੰ ਯੂਨਾਈਟਿਡ ਨੇਸ਼ਨ ਦੇ ਵਿੱਚ ਜਦੋਂ ਇਹ ਭਾਸ਼ਣ ਕੀਤਾ ਸੀਗਾ, ਤੇ ਉੱਥੇ ਉਹਨਾਂ ਨੇ ਕਿਹਾ ਸੀਗਾ ਕਿ ਬਈ ਅਗਰ ਆਪਾਂ ਦੁਨੀਆ ਸੋਹਣੀ ਬਣਾਉਣਾ ਚਾਹੁੰਦੇ ਤੇ ਸਾਨੂੰ ਸਾਰਿਆਂ ਪਹਿਲੇ ਸਾਰਿਆਂ ਦਾ ਸਵਸਥ ਜਿਹੜਾ ਉਹ ਸੋਹਣਾ ਬਣਾਉਣਾ ਪਏਗਾ, ਤੇ ਉਹ ਜਿਹੜਾ ਸਵਸਥ ਅਗਰ ਆਪਾਂ ਸੋਹਣਾ ਬਣਾਵਾਂਗੇ, ਉਹਦੇ ਲਈ ਸਾਰਿਆਂ ਵਧੀਆ ਜਿਹੜੀ ਚੀਜ਼ ਹੈ ਉਹ ਹੈ ਯੋਗ।
ਜੀ ਜੀ।
ਤੇ ਉਹਦੇ ਲਈ ਸਾਨੂੰ ਸਾਰਿਆਂ ਨੂੰ ਪ੍ਰਯਾਸ ਕਰਨਾ ਚਾਹੀਦਾ। ਤੇ ਉਹਦੇ ਲਈ ਜਿਹੜਾ ਅੱਜ ਕੱਲ੍ਹ ਆਪਾਂ ਹੁਣ ਇਹ ਥੀਮ ਵੀ ਰੱਖਿਆ ਜਿਹੜਾ ਵਨ ਅਰਥ ਤੇ ਵਨ ਹੈਲਥ ਦਾ, ਉਹ ਜਿਹੜਾ ਬੇਸਿਕਲੀ ਜਲ ਜਲਵਾਯੂ ਜਿਹੜਾ ਪਰਿਵਰਤਨ ਹੋ ਰਿਹਾ ਉਹਨੂੰ ਦੇਖਦੇ ਹੋਏ ਰੱਖਿਆ ਗਿਆ।
ਜੀ
ਤੇ ਉਹ ਜਲਵਾਯੂ ਪਰਿਵਰਤਨ ਦੇ ਉੱਪਰ ਹੀ ਉਸ ਟਾਈਮ ਦੇ ਉੱਪਰ ਮਾਣਯੋਗ ਪ੍ਰਧਾਨ ਮੰਤਰੀ ਜੀ ਗੱਲ ਕਰ ਰਹੇ ਸੀਗੇ ਕਿ ਜਲਵਾਯੂ ਪਰਿਵਰਤਨ ਨੂੰ ਵੀ ਰੋਕਣ ਲਈ ਸਾਨੂੰ ਜਿਹੜਾ ਹੈਗਾ ਪ੍ਰਕਿਰਤੀ ਦੇ ਨਾਲ ਜੁੜਨਾ ਪਏਗਾ। ਪ੍ਰਕਿਰਤੀ ਦੇ ਨਾਲ ਅਸੀਂ ਕਿੱਦਾਂ ਜੁੜਾਂਗੇ? ਯੋਗ ਦੇ ਰਾਹੀਂ ਜੁੜਾਂਗੇ।
ਜੀ।
ਤੇ ਉਹਦੇ ਲਈ ਫਿਰ ਜਿਹੜੇ ਤਕਰੀਬਨ ਗਿਆਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਯੂਨਾਈਟਿਡ ਨੇਸ਼ਨ ਦੀ ਜਿਹੜੀ ਜਨਰਲ ਕੌਂਸਲ ਸੀ, ਉਹਦੇ ਵਿੱਚ ਇਹ ਪ੍ਰਸਤਾਵ ਪਾਰਿਤ ਹੋਇਆ, ਇੱਕ ਸੌ ਸਤੱਤਰ ਦੇਸ਼ਾਂ ਨੇ ਉਹਦੇ ਵਿੱਚ ਸਮਰਥਨ ਕੀਤਾ ਸੀਗਾ, ਤੇ ਫਿਰ ਇੱਕੀ ਜੂਨ ਨੂੰ ਇਹ ਜਿਹੜਾ ਮਨਾਉਣਾ ਸ਼ੁਰੂ ਹੋਇਆ।
ਜੀ
ਹੁਣ ਤੁਸੀਂ ਦੇਖੋਗੇ ਕਿ ਆਪਾਂ ਪਹਿਲੇ ਕਹਿੰਦੇ ਕਿਸੇ ਕਿਸੇ ਨੂੰ ਯੋਗ ਬਾਰੇ ਪਤਾ ਹੁੰਦਾ ਸੀ, ਸਾਰਿਆਂ ਨੂੰ ਇੰਨਾ ਪਤਾ ਹੁੰਦਾ ਸੀ ਅਸੀਂ ਜਿਮ ਜਾਣਾ, ਤੇ ਲੇਕਿਨ ਹੁਣ ਜਿਹੜਾ ਯੂਥ ਹੈ ਉਹਦੇ ਵੱਲ ਜ਼ਿਆਦਾ ਅਟਰੈਕਟ ਹੋ ਰਿਹਾ।
ਜੀ।
ਉਹਨੂੰ ਪਤਾ ਲੱਗ ਗਿਆ ਕਿ ਇਹਦੇ ਨਾਲ ਇਮਿਊਨਿਟੀ ਵੀ ਬੂਸਟ ਹੁੰਦੀ ਹੈ, ਸਾਡੀ ਬਾਡੀ ਦੇ ਵਿੱਚ ਫਲੈਕਸੀਬਿਲਟੀ ਵੀ ਆਉਂਦੀ ਹੈ ਤੇ ਸਟਰੈਂਥ ਵੀ ਆਉਂਦੀ ਹੈ, ਤੇ ਇਹ ਯੋਗ ਹੀ ਹੈ ਜਿਹੜਾ ਸਾਨੂੰ ਫ੍ਰੀ ਦੀ ਮੈਡੀਸਨ ਹੈ ਤੇ ਸਾਨੂੰ ਜਿਹੜਾ ਹੈਗਾ ਇਹ ਬਚਾ ਸਕਦਾ ਹੈ।
ਆਪਣੇ ਆਪ ਨੂੰ ਅਸੀਂ ਰਿਸ਼ਟ ਪੁਸ਼ਟ ਰੱਖਣਾ ਤੇ ਯੋਗਾ ਜਿਹੜਾ ਇੱਕ ਪਾਰਟ ਆਫ ਲਾਈਫ ਜਿਹੜਾ।
ਬਿਲਕੁਲ ਜੀ, ਬਿਲਕੁਲ ਜੀ।
ਮੈਡਮ, ਮੈਂ ਤੁਹਾਡੇ ਕੋਲੋਂ ਯੋਗਾ ਤੇ ਆਯੁਰਵੈਦਾ, ਕਿਉਂਕਿ ਤੁਸੀਂ ਆਯੁਰਵੈਦਿਕ ਦੇ ਨਾਲ ਜ਼ਿਆਦਾ ਜੁੜੇ ਹੋ, ਸੋ ਇਹ ਦੋਨੇ ਚੀਜ਼ਾਂ ਨੂੰ ਜਦੋਂ ਅਸੀਂ ਡੇਲੀ ਲਾਈਫ ਦਾ ਰੂਟੀਨ ਦਾ ਹਿੱਸਾ ਕਿੱਦਾਂ ਬਣਾ ਸਕਦੇ?
ਦੇਖੋ, ਜਿਹੜਾ ਯੋਗ ਹੈ ਉਹ ਵੀ ਸ਼ੁੱਧੀ ਦੇ ਨੂੰ ਫੋਲੋ ਕਰਦਾ ਹੈ। ਇਹਦੇ ਵਿੱਚ ਸ਼ਡ ਕਰਮ ਦਾ ਵਰਣਨ ਹੈ, ਨੇਤੀ, ਧੌਤੀ, ਵਸਤੀ, ਤਰਾਟਕ, ਨੌਲੀ, ਕਪਾਲਭਾਤੀ, ਅਤੇ ਆਯੁਰਵੇਦ ਵਿੱਚ ਪੰਚਕਰਮ ਦਾ ਵਰਣਨ ਹੈ।
ਜੀ
ਆਯੁਰਵੇਦ ਦਾ ਕਨਸੈਪਟ ਇਹ ਹੈ ਕਿ ਪਹਿਲੇ ਅਸੀਂ ਆਪਣੀ ਬਾਡੀ ਨੂੰ ਸ਼ੁੱਧ ਕਰੀਏ, ਉਸ ਦੇ ਬਾਅਦ ਫਿਰ ਮੈਡੀਸਿਨ ਲਈਏ, ਤਾਂ ਹੀ ਸਾਨੂੰ ਜ਼ਿਆਦਾ ਇਫੈਕਟ ਹੋਏਗਾ। ਤੇ ਅਗਰ ਆਯੁਰਵੇਦ ਨੂੰ ਜਿਹੜਾ ਤੇ ਯੋਗ ਨੂੰ ਜੋੜਨ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਕਿ ਜਿਸ ਤਰ੍ਹਾਂ ਹੀ ਤੁਸੀਂ ਸਵੇਰੇ ਉੱਠਦੇ ਹੋ, ਪਹਿਲੇ ਤੇ ਬ੍ਰਹਮ ਮਹੂਰਤ ਵਿੱਚ ਉੱਠੋ, ਸਵੇਰੇ ਚਾਰ ਵਜੇ ਜਾਂ ਪੰਜ ਵਜੇ ਤੇ ਵਿਚਕਾਰ, ਸੂਰਜ ਉਗਣ ਤੋਂ ਘੰਟਾ ਪਹਿਲੇ ਉੱਠ ਕੇ ਸਭ ਤੋਂ ਪਹਿਲਾਂ ਸਾਨੂੰ ਕੰਮ ਕਰਨਾ ਚਾਹੀਦਾ ਹੈ ਕਿ ਆਪਣੇ ਮੁਖ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ, ਇਹਨੂੰ ਅਸੀਂ ਕਹਿੰਦੇ ਆ ਗੰਡੂਸ਼, ਉਹ ਕਰਨਾ ਚਾਹੀਦਾ। ਕੋਈ ਵੀ ਆਇਲ ਤੁਸੀਂ ਲੈ ਕੇ, ਨਾਰੀਅਲ ਦਾ ਤੇਲ, ਐਕਸਟਰਾ ਵਰਜਨ ਕੋਕੋਨਟ ਆਇਲ ਮਿਲ ਜਾਂਦਾ ਹੈ ਜਾਂ ਤਿਲ ਦਾ ਤੇਲ ਲੈ ਸਕਦੇ ਹੋ, ਤੇ ਉਹ ਆਪਣੇ ਮੂੰਹ 'ਚ ਰੱਖ ਕੇ ਉਹਨੂੰ ਹਿਲਾਉਣਾ ਨਹੀਂ ਹੈ, ਬਸ ਮੂੰਹ ਦੇ ਵਿੱਚ ਰੱਖੋ। ਤੁਸੀਂ ਇਹ ਦੇਖੋਗੇ ਕਿ ਜਦੋਂ ਪਹਿਲ ਸਟਾਰਟਿੰਗ 'ਚ ਕਰੋਗੇ ਤੇ ਇੰਨੇ ਤੁਹਾਨੂੰ ਲੱਗੇਗਾ ਕਿ ਬਹੁਤ ਸਾਰੀ ਅਸ਼ੁੱਧੀਆਂ ਜਿਹੜੀ ਹੈ ਉਹ ਮੂੰਹ ਦੇ ਰਾਹੀਂ ਬਾਹਰ ਨਿਕਲ ਰਹੀਆਂ, ਕਿਉਂਕਿ ਕਈ ਇਸ ਤਰ੍ਹਾਂ ਦੇ ਤੱਤਵ ਹਨ ਜਿਹੜੇ ਲਿਪਿਡ ਸੋਲੇਬਲ ਹੁੰਦੇ, ਜਿਹੜੇ ਤੇਲ ਵਿੱਚ ਮਿਕਸ ਹੁੰਦੇ ਹਨ। ਪਾਣੀ ਵਾਲੀ ਅਸ਼ੁੱਧੀਆਂ ਜਿਹੜੇ ਹੈ ਉਹ ਬਰੱਸ਼ ਅਸੀਂ ਕਰਨੇ ਆ, ਨਾਰਮਲ ਦਾਤਨ ਕਰਨੇ ਆ, ਉਹ ਨਿਕਲ ਜਾਂਦੀਆਂ, ਪਰ ਕਈ ਜਿਹੜੀ ਲਿਪਿਡ ਵਾਲੀ ਜਿਹੜੀ ਉਹ ਇਸ ਦੇ ਰਾਹੀਂ ਨਿਕਲਦੀ ਹੈ। ਨਾਲੇ ਹੀ ਜਿਹੜਾ ਸਾਡਾ ਫੇਸ ਹੈ, ਸਾਡਾ ਮੂੰਹ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਨਰਵ ਸਪਲਾਈ ਹੈ ਤੇ ਜਦੋਂ ਅਸੀਂ ਇਹ ਮੁਖ ਵਿੱਚ ਰੱਖਦੇ ਹਾਂ ਆਇਲ ਤੇ ਸਾਡੇ ਬ੍ਰੇਨ ਨੂੰ ਸਟਿਮੂਲੇਟ ਕਰਦਾ ਹੈ। ਇਹਨੂੰ ਆਇਲ ਪੁਲਿੰਗ ਨਾਲ ਅੱਜਕੱਲ੍ਹ ਬਹੁਤ ਜ਼ਿਆਦਾ ਫੇਮਸ ਹੋਇਆ ਹੈ, ਪਰ ਲੋਕ ਇਹਨੂੰ ਇਹੀ ਕਹਿੰਦੇ ਆ ਕਿ ਖਾਲੀ ਇਹ ਦੰਦ ਨੂੰ ਸਵਸਥ ਕਰਦਾ ਹੈ ਜਾਂ ਮਜ਼ਬੂਤ ਰੱਖਦਾ ਹੈ, ਪਰ ਨਾ, ਇਹ ਬਿਲਕੁਲ ਦੰਦਾਂ ਨੂੰ, ਮਸੂੜਾਂ ਨੂੰ ਬਹੁਤ ਜ਼ਿਆਦਾ ਸਵਸਥ ਰੱਖਦਾ ਹੈ, ਕਿਉਂਕਿ ਇਸ ਦੇ ਨਾਲ ਜਿਹੜਾ ਅਗਰ ਬਲੀਡਿੰਗ ਗਮਸ ਹੋਣ, ਦੰਦ ਹਿਲਦੇ ਹੋਣ, ਉਹ ਵੀ ਠੀਕ ਹੋ ਜਾਂਦੇ। ਪਰ ਇਸ ਦੇ ਨਾਲ ਨਾਲ ਇਹ ਦਿਮਾਗ ਨੂੰ ਵੀ ਬਹੁਤ ਜ਼ਿਆਦਾ ਸਿਹਤਮੰਦ ਰੱਖਦਾ ਹੈ, ਸਪੈਸ਼ਲੀ ਜੋ ਲੋਕ ਓਲਡ ਹੋ ਰਹੇ ਹੈ, ਵਰਿੱਧ ਹੋ ਰਹੇ ਹੈ, ਜਾਂ ਜਿਨ੍ਹਾਂ ਨੂੰ ਵਾਤ ਵਿਕਾਰ ਹੈ, ਸਰੀਰ ਵਿੱਚ ਦਰਦਾਂ ਹੈ, ਜਾਂ ਅਧਰੰਗ ਹੋ ਗਿਆ ਹੈ, ਜਾਂ ਫੇਸ ਦੇ ਵਿੱਚ ਪੈਰਾਲਿਸਿਸ ਹੋ ਗਿਆ, ਇੱਦਾਂ ਦੇ ਪੇਸ਼ੈਂਟਸ ਨੂੰ ਪਾਰਕਿੰਸਨ ਦੇ ਪੇਸ਼ੈਂਟ ਵਿੱਚ ਅਸੀਂ ਕਰਕੇ ਦੇਖਿਆ ਤੇ ਬਹੁਤ ਅੱਛਾ ਇਫੈਕਟ ਹੈ। ਤੇ ਇੱਕ ਇਹ ਆਪਣੇ ਦਿਨ ਦੀ ਸ਼ੁਰੂਆਤ ਇਸ ਚੀਜ਼ ਨਾਲ ਕਰੀਏ। ਉਸ ਦੇ ਬਾਅਦ ਹੈ ਕਿ ਊਸ਼ਾ ਪਾਨ ਕਰਨਾ ਚਾਹੀਦਾ ਸਾਨੂੰ, ਤਾਂਬੇ ਦੇ ਗੜਵੇ ਵਿੱਚ ਰੱਖਿਆ ਹੋਇਆ ਜਲ ਦਾ ਪਾਨ ਕਰੋ। ਤੇ ਆਯੁਰਵੇਦ ਵਿੱਚ ਅਗਨੀ ਦਾ ਬਹੁਤ ਕਨਸੈਪਟ ਹੈ, ਯੋਗ ਵਿੱਚ ਵੀ ਅਗਨੀ ਨੂੰ ਮਹੱਤਤਾ ਦਿੱਤੀ ਗਈ ਹੈ। ਤੇ ਉਹਦੇ ਲਈ ਇਹ ਸਾਨੂੰ ਸਵੇਰੇ ਉੱਠ ਕੇ ਇੱਕ ਪਾਣੀ ਪੀਣਾ ਚਾਹੀਦਾ ਹੈ, ਰਾਤੀ ਥੋੜ੍ਹੀ ਜਿਹੀ ਸੌਂਫ, ਜੀਰਾ ਤੇ ਧਨੀਆ ਇਹਨੂੰ ਭਿਗੋ ਕੇ ਰੱਖ ਲਓ, ਥੋੜ੍ਹਾ ਜਿਹਾ ਅਦਰਕ ਸਵੇਰੇ ਇਹਦੇ ਵਿੱਚ ਪਾ ਕੇ ਥੋੜ੍ਹਾ ਬੋਇਲ ਕਰਕੇ ਛਾਣ ਕੇ ਇਹ ਲਓ।
ਸੋ ਆਯੁਰਵੈਦਾ ਵੀ ਜਿਹੜਾ ਹੈ ਉਹ ਕਾਫੀ ਹੱਦ ਤੱਕ ਇਹਦਾ ਪਾਰਟ ਆਫ ਜਿਹੜਾ ਯੋਗਾ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਉਹਦੇ ਸਹਾਈ ਹੁੰਦਾ।
ਹਾਂਜੀ।
ਮੈਂ ਡਾਕਟਰ ਸਾਹਿਬ ਤੁਹਾਡੇ ਕੋਲੋਂ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਪੇਸ਼ੈਂਟ ਜਿਹੜੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਬੀਪੀ ਦੇ ਪੇਸ਼ੈਂਟਸ ਹੁੰਦੇ, ਸਟ੍ਰੈਸ ਬਹੁਤ ਹੈ ਲਾਈਫ ਦੇ ਵਿੱਚ, ਡਿਸਟ੍ਰੈਸ ਬਹੁਤ ਹੈਗਾ, ਸੋ ਇਹੋ ਜਿਹੇ ਪੇਸ਼ੈਂਟ ਜਿਹੜੇ ਕੀ ਉਹ ਯੋਗਾ ਦੇ ਨਾਲ ਆਪਣੇ ਆਪ ਨੂੰ ਤੰਦਰੁਸਤ ਹੋਰ ਮੈਂਟਲੀ ਸਟਰੋਂਗ ਕਰ ਸਕਦੇ ਕਿਸ ਤਰੀਕੇ ਨਾਲ?
ਬਿਲਕੁਲ, ਦੇਖੋ ਜਿੱਦਾਂ ਡਾਇਬਟੀਜ਼ ਹੈ, ਸ਼ੂਗਰ ਦੀ ਬਿਮਾਰੀ ਹੈ ਜਾਂ ਬੀਪੀ ਦੀ ਬਿਮਾਰੀ ਹੈ, ਇਹ ਮੈਕਸਿਮਮ ਜਿਹੜੀਆਂ ਬਿਮਾਰੀਆਂ ਉਹ ਲਾਈਫ ਸਟਾਈਲ ਦੀਆਂ ਬਿਮਾਰੀਆਂ, ਠੀਕ ਹੈ, ਜਿਹਨੂੰ ਲਾਈਫ ਸਟਾਈਲ ਡਿਸਆਰਡਰਸ ਕਹਿੰਦੇ ਆ।
ਜੀ,
ਉਹ ਲਾਈਫ ਸਟਾਈਲ ਡਿਸਆਰਡਰ ਬੇਸਿਕਲੀ ਸਾਡੀ ਲਾਈਫ ਸਟਾਈਲ ਵਿਗੜਨ ਹੋਣ ਦੇ ਕਰਕੇ ਹੀ ਹੋਇਆ, ਤੇ ਉਹ ਲਾਈਫ ਸਟਾਈਲ ਨੂੰ ਅਸੀਂ ਜਿਹੜਾ ਠੀਕ ਕਰ ਸਕਦੇ ਹਾਂ ਉਹ ਯੋਗਾ ਦੇ ਰਾਹੀਂ ਕਰ ਸਕਦੇ ਹਾਂ, ਜਿਹਦੇ ਲਈ ਆਪਣੀ ਬਾਡੀ ਦੀ ਸਟਰੈਂਥ ਹੋਣੀ ਬੜੀ ਜ਼ਰੂਰੀ ਹੈ, ਇਮਿਊਨਿਟੀ ਬਣਨੀ ਬਹੁਤ ਜ਼ਰੂਰੀ ਹੈ।
ਜੀ।
ਤੁਸੀਂ ਆਪਾਂ ਤਾਂ ਇਹ ਚੀਜ਼ ਦੇਖ ਰਹੇ ਹਾਂ, ਜਦੋਂ ਅਸੀਂ ਕੋਵਿਡ ਦਾ ਟਾਈਮ ਸੀਗਾ, ਕੋਵਿਡ ਦੇ ਟਾਈਮ ਦੇ ਵਿੱਚ ਇੱਕੋ ਚੀਜ਼ ਪ੍ਰਸਕ੍ਰਾਈਬ ਕੀਤੀ ਗਈ ਸੀ, ਉਹ ਸੀ ਯੋਗਾ, ਕਿ ਤੁਸੀਂ ਯੋਗਾ ਕਰੋ ਕਿਉਂਕਿ ਯੋਗਾ ਇਮਿਊਨਿਟੀ ਬੂਸਟ ਕਰਦਾ।
ਜੀ,
ਦੂਸਰੀ ਚੀਜ਼ ਹੈ ਕਿ ਅਗਰ ਜਿੱਦਾਂ ਸਾਡੇ ਅੰਦਰ ਇੱਕ ਅੱਛੇ ਹਾਰਮੋਨਸ ਹੁੰਦੇ ਆ, ਉਹ ਯੋਗਾ ਰਾਹੀਂ ਰਿਲੀਜ਼ ਹੁੰਦੇ ਨੇ, ਉਹ ਜਿਹੜਾ ਹੈਗਾ ਇਹ ਚੀਜ਼ਾਂ ਨੂੰ ਦੂਰ ਰੱਖਦੇ ਨੇ, ਸਾਡੇ ਮਨ ਨੂੰ ਕੰਟਰੋਲ ਕਰਦੇ ਨੇ, ਕਿਉਂਕਿ ਬੇਸਿਕਲੀ ਜਿਹੜੀਆਂ ਇਹ ਪ੍ਰੋਬਲਮਸ ਹੈ ਉਹ ਸਟ੍ਰੈਸ ਦੇ ਕਰਕੇ ਜ਼ਿਆਦਾ, ਚਾਹੇ ਬੀਪੀ ਦੀ ਹੋਵੇ ਚਾਹੇ ਸ਼ੂਗਰ ਦੀ ਹੋਵੇ, ਇਹ ਸਟ੍ਰੈਸ ਰਿਲੇਟਡ ਬਿਮਾਰੀਆਂ ਹੈਗੀਆਂ, ਉਹ ਸਟ੍ਰੈਸ ਨੂੰ ਦੂਰ ਕਰਦਾ ਤੇ ਸਾਡੀ ਜਿਹੜੀ ਬਾਡੀ ਹੈ ਉਹਨੂੰ ਅੱਛੇ ਸੰਕੇਤ ਭੇਜਦਾ ਕਿ ਅਸੀਂ ਇਹ ਇਹ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ।
ਜੀ, ਜੀ। ਮੈਡਮ ਤੁਹਾਡੇ ਕੋਲੋਂ ਮੈਂ, ਕਿਉਂਕਿ ਆਸਨਾਂ ਦੀ ਜਦੋਂ ਅਸੀਂ ਯੋਗਾ ਦੇ ਵਿੱਚ ਗੱਲ ਕਰਦੇ ਹਾਂ ਤਾਂ ਸੂਰਿਆ ਭੇਦੀ ਜਾਂ ਚੰਦਰ ਭੇਦੀ ਆਸਨ, ਸੋ ਸਰੀਰ ਨੂੰ ਗਰਮ ਕਰਨਾ ਹੋਵੇ ਤਾਂ ਸੂਰਿਆ ਭੇਦੀ ਆਸਨ ਕੀਤਾ ਜਾਂਦਾ ਔਰ ਜਦੋਂ ਠੰਡਾ ਕਰਨਾ ਤਾਂ ਚੰਦਰਭੇਦੀ ਆਸਨ ਜਿਹੜਾ, ਇਹ ਕਿਸ ਤਰੀਕੇ ਦੇ ਨਾਲ ਆਸਨ ਕੀਤੇ ਜਾ ਸਕਦੇ ਔਰ ਇਹਦਾ ਸਰੀਰ ਦੇ ਉੱਤੇ ਕਿੰਨਾ ਕੁ ਪੋਜ਼ਿਟਿਵ ਇੰਪੈਕਟ ਜਿਹੜਾ ਉਹ ਪੈਂਦਾ?
ਹਾਂਜੀ, ਇਹ ਜਿਹੜਾ ਹੈ ਉਹ ਪ੍ਰਾਣਾਯਾਮ ਦੇ ਟਾਈਪਸ ਹਨ। ਜਦੋਂ ਅਸੀਂ ਦਾਈ ਨਾਸਿਕਾ ਤੋਂ ਸ਼ਵਾਸ ਲੈਂਦੇ ਹਾਂ ਔਰ ਬਾਈਂ ਤੋਂ ਛੱਡਦੇ ਹਾਂ, ਇਹਨੂੰ ਸੂਰਯਭੇਦੀ ਕਿਹਾ ਜਾਂਦਾ ਹੈ। ਜਦੋਂ ਦਾਈ ਬਾਈਂ ਤੋਂ ਲੈ ਕੇ ਦਾਈ ਤੋਂ ਛੱਡਦੇ ਹਾਂ, ਇਹਨੂੰ ਚੰਦਰਭੇਦੀ ਕਿਹਾ ਜਾਂਦਾ ਹੈ। ਇਹ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਸਾਡਾ ਦਾਇਆਂ ਵਾਲਾ ਨੋਸਟਰਲ ਹੈ, ਉਹ ਬਹੁਤ ਜ਼ਿਆਦਾ ਉਹਦੇ ਵਿੱਚ ਰਿਚ ਬਲੱਡ ਸਪਲਾਈ ਹੈ।
ਜੀ
ਨਾਸਿਕਾ ਦਾ ਕਾਰਜ ਖਾਲੀ ਇਹ ਨਹੀਂ ਹੈ ਕਿ ਸਾਹ ਅੰਦਰ ਲੈਣਾ, ਇਸ ਦੇ ਇਲਾਵਾ ਇਹ ਇੰਪਿਉਰਿਟੀਜ਼ ਜਿਹੜੀ ਹੁੰਦੀ ਹੈ ਉਹਨੂੰ ਵੀ ਬਾਹਰ ਰੱਖਦਾ ਹੈ, ਨਾਲ ਸਰੀਰ ਦਾ ਟੈਂਪਰੇਚਰ ਕੰਟਰੋਲ ਵੀ ਕਰਦਾ ਹੈ। ਜਦੋਂ ਅਸੀਂ ਦਾਈ ਨਾਸਿਕਾ ਤੋਂ ਸ਼ਵਾਸ ਅੰਦਰ ਭਰਾਂਗੇ ਤੇ ਉਹ ਪੂਰੀ ਬਲੱਡ ਸਪਲਾਈ ਤੋਂ ਹੋ ਕੇ ਜਾਏਗਾ ਤੇ ਸਰੀਰ ਨੂੰ ਗਰਮ ਕਰੇਗਾ। ਜਦੋਂ ਅਸੀਂ ਚੰਦਰਭੇਦੀ ਕਰਨੇ ਆ, ਲੈਫਟ ਨੋਸਟਰਲ 'ਚ ਘੱਟ ਬਲੱਡ ਸਪਲਾਈ ਹੋ ਕਰਕੇ, ਜਾਂ ਕਈ ਇਹ ਇੱਕ ਕਿਰਿਆ ਹੁੰਦੀ ਹੈ ਸੀਤਲੀ ਕਿਰਿਆ, ਜਿਹਦੇ ਵਿੱਚ ਅਸੀਂ ਮੂੰਹ ਰਾਹੀਂ ਸ਼ਵਾਸ ਲੈਂਦੇ ਹਾਂ, ਤੇ ਉਸ ਦੇ ਨਾਲ ਕਿਉਂਕਿ ਬਲੱਡ ਸਪਲਾਈ ਨਹੀਂ ਹੈ ਉਸ ਸਾਈਡ ਇੰਨੀ ਜ਼ਿਆਦਾ, ਤੇ ਸਰੀਰ ਦਾ ਟੈਂਪਰੇਚਰ ਉਹ ਠੰਡਾ ਹੁੰਦਾ ਹੈ।
ਜੀ
ਤੇ ਇਸ ਚੀਜ਼ ਨੂੰ ਫੋਲੋ ਕਰਕੇ ਅਸੀਂ ਅਗਰ ਕਈ ਵਾਰ ਪਿੱਤ ਦੇ ਵਿਕਾਰ ਜ਼ਿਆਦਾ ਹੋ ਜਾਂਦੇ ਆ ਤੇ ਸਾਨੂੰ ਚੰਦਰਭੇਦੀ ਕਰਨਾ ਚਾਹੀਦਾ ਹੈ, ਜਿਵੇਂ ਕਿ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਗਿਆ ਜਾਂ ਨਕਸੀਰ ਫੁੱਟ ਜਾਂਦੀ ਹੁਣ ਗਰਮੀਆਂ 'ਚ, ਤੇ ਉਹ ਕਰਨਾ ਚਾਹੀਦਾ।
ਜੀ
ਤੇ ਜਿਵੇਂ ਕਫ ਦੇ ਵਿਕਾਰ ਹਨ, ਜਿਨ੍ਹਾਂ ਨੂੰ ਬਹੁਤ ਐਲਰਜੀ ਜ਼ੁਕਾਮ ਰਹਿੰਦੇ ਆ ਜਾਂ ਮੋਟਾਪੇ ਦੀ ਬਿਮਾਰੀ ਹੈ, ਉਹਨਾਂ ਨੂੰ ਸੂਰਯਭੇਦੀ ਨਮਸਕਾਰ ਇਹ ਪ੍ਰਾਣਾਯਾਮ ਕਰਨਾ ਚਾਹੀਦਾ ਹੈ।
ਜੀ। ਸਰ, ਮੈਂ ਤੁਹਾਡੇ ਕੋਲੋਂ, ਚੂੰਕਿ ਯੋਗਾ ਨੂੰ ਅਸੀਂ ਜਦੋਂ ਅਸੀਂ ਵਰਲਡ ਵਾਈਡ ਪਾਪੂਲਰ ਕਰਦੇ ਪਏ ਹਾਂ ਤਾਂ ਭਾਰਤ ਦੇ ਵਿੱਚ ਵੀ ਅਸੀਂ ਇਹਦਾ ਪ੍ਰਸਾਰ ਬੜੀ ਤੇਜ਼ੀ ਨਾਲ ਕਰਨਾ ਹੈ, ਸਕੂਲਾਂ ਕਾਲਜਾਂ ਦੀ ਭੂਮਿਕਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਜਦੋਂ ਅਸੀਂ ਪਿੰਡ ਪੱਧਰ ਦੀ ਗੱਲ ਕਰਦੇ ਹਾਂ ਤਾਂ ਕੀ ਇਹਦਾ ਪ੍ਰਸਾਰ ਪਿੰਡ ਪੱਧਰ ਦੇ ਉੱਤੇ ਹੋ ਰਿਹਾ, ਹੋਰ ਕੀ ਕਰਨ ਦੀ ਲੋੜ ਹੈ?
ਦੇਖੋ, ਕਿਸੇ ਦੀ ਅਗਰ ਲਾਈਫ ਸਟਾਈਲ ਬਹੁਤ ਅੱਛੀ ਬਣਾਉਣੀ ਹੈ ਤੇ ਉਹਨੂੰ ਬਚਪਨ ਤੋਂ ਉਸ ਚੀਜ਼ ਦੀ ਆਦਤ ਪਾਣੀ ਪਏਗੀ, ਠੀਕ ਹੈ।
ਜੀ।
ਤੇ ਉਹ ਬਚਪਨ ਦੀ ਆਦਤ ਸਾਨੂੰ ਜਾਂ ਤਾਂ ਸਕੂਲ ਤੋਂ ਪੈ ਸਕਦੀ ਹੈ ਜਾਂ ਆਪਣੇ ਘਰੋਂ ਪੈ ਸਕਦੀ ਹੈ।
ਜੀ।
ਤੇ ਸਕੂਲ ਤੇ ਅਗਰ ਕਾਲਜਾਂ ਦਾ ਇਸ ਕਰਕੇ ਰੋਲ ਆਉਂਦਾ ਕਿ ਅਸੀਂ ਉੱਥੇ ਯੂਥ ਨੂੰ ਜਾਂ ਆਪਣੇ ਬੱਚਿਆਂ ਨੂੰ ਇਸ ਸਵਸਥ ਪ੍ਰਤੀ ਜ਼ਿਆਦਾ ਜਾਗਰੂਕ ਕਰ ਸਕਦੇ ਹਾਂ, ਤਾਂ ਕਿ ਉਹਨੂੰ ਅੱਗੇ ਦੱਸ ਸਕਦੇ ਕਿ ਬਈ ਆਹ ਤੂੰ ਜ਼ਿੰਦਗੀ ਭਰ ਕਰਨਾ ਤੇ ਤੂੰ ਇਹ ਚੀਜ਼ਾਂ ਤੋਂ ਜ਼ਿੰਦਗੀ ਭਰ ਬਚਣਾ, ਤੇ ਤੂੰ ਉਸ ਤੋਂ ਅਗਰ ਬਚੇਂਗਾ ਤੇ ਤੈਨੂੰ ਕਿਤੇ ਵੀ ਮੈਡੀਸਨਸ ਦੀ ਜ਼ਰੂਰਤ ਨਹੀਂ ਪਏਗੀ।
ਜੀ
ਐਮਰਜੈਂਸੀ ਮੈਡੀਸਨਸ ਅਲੱਗ ਚੀਜ਼ ਹੈ, ਲੇਕਿਨ ਆਪਾਂ ਇਹ ਚੀਜ਼ਾਂ ਤੋਂ ਅਗਰ ਬਚ ਲਾਂਗੇ। ਹੁਣ ਤੁਸੀਂ ਮੰਨ ਲਓ ਕਿ ਅੱਜ ਤੱਕ ਸਾਰਿਆਂ ਵੱਡੀ ਪ੍ਰੋਬਲਮ ਸਟ੍ਰੈਸ ਦੀ ਹੈ, ਠੀਕ ਹੈ ਜੀ, ਤੇ ਸਟ੍ਰੈਸ ਦੀ ਪ੍ਰੋਬਲਮ ਕਿਹਨੂੰ ਹੈ ਸਾਰਿਆਂ ਜ਼ਿਆਦਾ?
ਜੀ।
ਅੱਜ ਕੱਲ੍ਹ ਕੰਪੀਟੀਸ਼ਨ ਕਰਕੇ ਬੱਚਿਆਂ ਨੂੰ ਜ਼ਿਆਦਾ ਹੈਗੀ ਹੈ। ਤੇ ਅਗਰ ਆਪਾਂ ਉਹਨਾਂ ਨੂੰ ਉਸ ਚੀਜ਼ ਤੋਂ ਬਚਾ ਸਕੇ ਤੇ ਅਸੀਂ ਕਈ ਜਿਹੜੀਆਂ ਹੈਗੀਆਂ, ਤੁਸੀਂ ਮੰਨ ਲਓ ਕਿ ਉਹਨਾਂ ਦਾ ਭਵਿੱਖ ਵੀ ਖਰਾਬ ਹੋਣ ਤੋਂ ਅਸੀਂ ਬਚਾ ਸਕਦੇ ਹਾਂ, ਕਿਉਂਕਿ ਸਟ੍ਰੈਸ ਕਰਕੇ ਕਈ ਵਾਰ ਜਿਹੜੇ ਬੱਚੇ ਹੁੰਦੇ ਉਹ ਗਲਤ ਕਦਮ ਵੀ ਚੱਕ ਲੈਂਦੇ ਆ।
ਜੀ।
ਤੇ ਆਪਾਂ ਉਸ ਚੀਜ਼ ਤੋਂ ਬਚਣ ਲਈ ਯੋਗਾ ਜਿਹੜਾ ਸਾਰਿਆਂ ਨਾਲੋਂ ਵਧੀਆ ਚੀਜ਼ ਹੈ। ਫਿਰ ਦੂਸਰੀ ਚੀਜ਼ ਹੈਗੀ, ਜਿੱਦਾਂ ਪਿੰਡ ਪੱਧਰ ਦੇ ਅਗਰ ਆਪਾਂ ਗੱਲ ਕਰੀਏ ਤੇ ਪਿੰਡ ਪੱਧਰ ਦੇ ਉੱਪਰ ਵੀ ਅੱਜ ਪਹਿਲੇ ਜਿਹੜੇ ਸਾਡੇ ਹੁੰਦੇ ਬਜ਼ੁਰਗ ਹੁੰਦੇ ਸੀਗੇ, ਉਹ ਬਹੁਤ ਕੰਮ ਕਰਦੇ ਸੀਗੇ।
ਜੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਕੰਮ ਕਰਦੇ, ਬਹੁਤ ਐਕਸਰਸਾਈਜ਼ਸ ਹੁੰਦੀਆਂ ਸੀ। ਉਹ ਬੇਸਿਕਲੀ ਯੋਗਾ ਪੋਜ਼ ਹੀ ਹੁੰਦਾ ਸੀਗਾ, ਚਾਹੇ ਉਹ ਆਪਾਂ ਮੈਦਾਨੀ ਰੜਕਦੇ ਸੀ ਜਾਂ ਕੁਝ ਵੀ ਰੜਕਦੇ ਸੀਗੇ। ਲੇਕਿਨ ਉਹ ਅੱਜ ਕੱਲ੍ਹ ਜਿਹੜਾ ਹੈਗਾ ਅਸੀਂ ਭੁੱਲ ਗਏ, ਕਿਉਂਕਿ ਮਸ਼ੀਨੀ ਯੁੱਗ ਆ ਗਿਆ ਸਾਰਾ, ਉਸ ਦੇ ਕਰਕੇ ਉਹ ਚੀਜ਼ ਜਿਹੜੀ ਆਪਾਂ ਉਸ ਚੀਜ਼ ਤੋਂ ਦੂਰ ਹੋ ਰਹੇ ਹਾਂ, ਤੇ ਉਹ ਦੂਰ ਹੋਣ ਦੇ ਕਰਕੇ ਉਹ ਜਿਹੜੇ ਹੈਗਾ ਅਸੀਂ ਇਹ ਲਾਈਫ ਸਟਾਈਲ ਡਿਸਆਰਡਰਸ ਵੱਲ ਜਾ ਰਹੇ ਹਾਂ।
ਲਾਈਫਸਟਾਈਲ ਚੇਂਜ ਹੋ ਗਿਆ ਜੀ।
ਤੇ ਉੱਥੇ ਜਿਹੜਾ ਹੈਗਾ ਅਗਰ ਤੁਸੀਂ ਮੰਨਿਆ ਜਾਵੇ ਕਿ ਆਪਣੇ ਇਸ ਟਾਈਮ ਦੇ ਉੱਪਰ ਭਾਰਤ ਸਰਕਾਰ ਵੱਲੋਂ ਤੇ ਰਾਜ ਸਰਕਾਰ ਵੱਲੋਂ ਬਹੁਤ ਹੀ ਅੱਛੇ ਇਨੀਸ਼ੀਏਟਿਵਸ ਲਿੱਤੇ ਗਏ ਆ, ਜਿਹਦੇ ਵਿੱਚ ਜਿੰਨੇ ਵੀ ਆਯੁਸ਼ਮਾਨ ਆਰੋਗਯ ਕੇਂਦਰ ਹੈਗੇ ਆ, ਉਹਨਾਂ ਦੇ ਵਿੱਚ ਚਾਹੇ ਉਹ ਆਯੁਰਵੈਦਿਕ ਮੈਡੀਕਲ ਆਫੀਸਰਸ ਹੈਗੇ ਜਾਂ ਕਮਿਊਨਿਟੀ ਹੈਲਥ ਆਫੀਸਰਸ ਹੈ, ਪਲੱਸ ਯੋਗਾ ਇੰਸਟ੍ਰਕਟਰਸ ਹੈ, ਉਹ ਉੱਥੇ ਅਪੁਆਇੰਟ ਕੀਤੇ ਗਏ ਆ। ਉੱਥੇ ਤੁਹਾਡੀ ਡੇਲੀ ਕਲਾਸਿਸ ਲੱਗਦੀਆਂ। ਤੁਸੀਂ ਆਪਣੇ ਨੀਅਰ ਬਾਏ ਜਿਹੜੇ ਵੀ ਤੁਹਾਡੇ ਆਯੁਸ਼ਮਾਨ ਆਰੋਗਯ ਕੇਂਦਰ ਹੈ, ਤੁਸੀਂ ਉੱਥੇ ਜਾ ਸਕਦੇ ਹੋ, ਡੇਲੀ ਉੱਥੇ ਕਲਾਸਿਸ ਆਪਣੀ ਅਟੈਂਡ ਕਰ ਸਕਦੇ ਹੋ, ਉਹ ਤੁਹਾਡੀ ਹੈਲਪ ਕਰਨਗੇ। ਉਸ ਤੋਂ ਇਲਾਵਾ ਵੀ ਜਿੱਦਾਂ ਸਟੇਟ ਗੌਰਮੈਂਟ ਹੈਗੀ ਆ, ਉਹ ਅਲੱਗ-ਅਲੱਗ ਜਗ੍ਹਾ 'ਤੇ ਉੱਪਰ ਜਿਹੜਾ ਕੈਂਪ ਲਗਾ ਰਹੀ ਹੈ, ਉੱਥੇ ਤੁਸੀਂ ਜਾ ਸਕਦੇ ਹੋ। ਤਕਰੀਬਨ ਜਲੰਧਰ ਦੇ ਵਿੱਚ ਹੀ ਉਸ ਦੇ ਵਿੱਚ ਇੱਕ ਸੌ ਛਿਆਸੀ ਕੈਂਪ ਜਿਹੜੇ ਸਟੇਟ ਗੌਰਮੈਂਟ ਦੇ ਚੱਲ ਰਹੇ ਆ, ਆਯੁਸ਼ਮਾਨ ਆਰੋਗਯ ਕੇਂਦਰ ਦੇ ਆਪਣੇ ਕੈਂਪ ਚੱਲ ਰਹੇ ਆ। ਤੁਸੀਂ ਉਹਦੇ ਵਿੱਚ ਜਾ ਕੇ ਤੁਸੀਂ ਉਹਦੇ ਵਿੱਚ ਭਾਗ ਲੈ ਸਕਦੇ ਹੋ। ਉੱਥੇ ਤੁਸੀਂ ਆਪਣੀ ਕੰਡੀਸ਼ਨ ਦੱਸ ਸਕਦੇ ਹੋ, ਕਿਉਂਕਿ ਹਰ ਯੋਗ ਜਿਹੜਾ ਹੈਗਾ ਹਰ ਬੰਦੇ ਲਈ ਨਹੀਂ ਹੁੰਦਾ।
ਜੀ।
ਉਹਦੇ ਲਈ ਤੁਹਾਨੂੰ ਜਿਹੜਾ ਤੁਸੀਂ ਅਗਰ ਹਰ YouTube ਤੋਂ ਦੇਖ ਕੇ ਕਰ ਰਹੇ ਹੋ, ਕੁਝ ਕਰ ਰਹੇ ਹੋ, ਕਿਤੇ ਤੁਸੀਂ ਗਲਤ ਯੋਗ ਨਾ ਕਰ ਰਹੇ ਹੋ। ਇਸ ਕਰਕੇ ਐਕਸਪਰਟ ਦੀ ਜਿਹੜੀ ਹੈਗੀ ਆ ਉਹਦੇ ਵਿੱਚ ਰਾਏ ਬਹੁਤ ਜ਼ਰੂਰੀ ਹੈ। ਐਕਸਪਰਟ ਜਿਹੜਾ ਹੈਗਾ ਤੁਹਾਨੂੰ ਉੱਥੇ ਮਿਲੇਗਾ, ਤੁਹਾਨੂੰ ਐਕਸਪਰਟ ਤੁਹਾਨੂੰ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਦੇਖ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਯੋਗ ਕਰਾਏਗਾ।
ਸੋ ਬੜੀ ਇੰਪੋਰਟੈਂਟ ਜਾਣਕਾਰੀ ਹੈ ਕਿ ਅੱਜ ਹਰ ਪਿੰਡ ਪੱਧਰ ਤੇ, ਹਰ ਮੁਹੱਲੇ ਦੇ ਵਿੱਚ ਕੁਛ ਇੱਕ ਵਿਅਕਤੀ ਜਦੋਂ ਮਿਲ ਜਾਂਦੇ ਆ ਤਾਂ ਉਹ ਆਪਣੇ ਆਪ ਵਾਸਤੇ ਇੱਕ ਇੰਸਟਰਕਟਰ ਲੈ ਸਕਦੇ ਆ ਔਰ ਯੋਗਾ ਕਲਾਸਿਸ ਸ਼ੁਰੂ ਹੋ ਸਕਦੀਆਂ, ਟਾਈਮਿੰਗ ਉਹਨਾਂ ਦੇ ਅਕੋਰਡਿੰਗਲੀ ਹੋ ਸਕਦੀਆਂ। ਸੋ ਇਹ ਸੂਬਾ ਪੱਧਰ ਤੇ ਔਰ ਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਵੱਡੇ ਲੈਵਲ ਤੇ ਭਾਰਤ ਸਰਕਾਰ ਨੇ ਇਸ ਦੇ ਇੰਤਜ਼ਾਮਾਤ ਕੀਤੇ ਔਰ ਇਸ ਦੇ ਨਾਲ ਅਸੀਂ ਆਪਣੀ ਸਿਹਤ ਜਿਹੜੀ ਉਸ ਨੂੰ ਵਧੀਆ ਕਰ ਸਕਦੇ ਹਾਂ, ਨਾਲ ਦੀ ਨਾਲ ਅਸੀਂ ਆਪਣੀ ਧਰਤੀ ਦੀ ਸਿਹਤ ਜਿਹੜੀ ਉਸ ਨੂੰ ਵੀ ਵਧੀਆ ਰੱਖਣਾ। ਮੈਡਮ, ਕੋਈ ਇਹੋ ਜਿਹੀ ਐਗਜ਼ਾਮਪਲ ਕੋਈ ਨਿੱਜੀ ਜ਼ਿੰਦਗੀ 'ਚ ਤੁਸੀਂ ਦੇਖੀ ਹੈ ਜਿਹਦੇ ਵਿੱਚ ਕੋਈ ਇਨਸਾਨ ਬਿਮਾਰੀ ਤੋਂ ਗ੍ਰਸਤ ਸੀਗਾ ਔਰ ਯੋਗਾ ਦੇ ਨਾਲ ਹੀ ਉਹਨੇ ਆਪਣੇ ਆਪ ਨੂੰ ਰਿਕਵਰ ਕਰ ਲਿਆ, ਅਗਰ ਸਾਡੇ ਦਰਸ਼ਕਾਂ ਨੂੰ ਤੁਸੀਂ ਸਾਂਝੀ ਕਰ
ਅ, ਹਾਂਜੀ, ਅ, ਮੇਰੇ ਕੋਲ ਇੱਕ ਕੇਸ ਸੀ, ਉਹ ਬਹੁਤ ਜ਼ਿਆਦਾ ਅ, ਉਹ ਹਰ ਜਗ੍ਹਾ ਤੋਂ ਘੁੰਮ ਕੇ ਆਇਆ ਸੀ, ਸਾਰੀ ਟਰੀਟਮੈਂਟਸ ਲਿੱਤੀ, ਫਰਕ ਨਹੀਂ ਪਿਆ, ਫਰੋਜ਼ਨ ਸ਼ੋਲਡਰ ਦਾ ਸੀ। ਲੇਕਿਨ ਜਦੋਂ ਉਹਨਾਂ ਨੇ ਯੋਗਾ ਜੁਆਇਨ ਕੀਤਾ ਤੇ ਉਸ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ। ਇਸ ਦੇ ਨਾਲ ਹੀ ਇਨਫਰਟੀਲਿਟੀ ਦੇ ਕਈ ਕੇਸਿਸ ਹਨ ਜੋ ਦਵਾਈ ਦੇ ਨਾਲ ਰਿਸਪੌਂਡ ਨਹੀਂ ਕਰ ਰਹੇ ਸੀ, ਲੇਕਿਨ ਅ, ਜਦੋਂ ਦੇ ਉਹ ਯੋਗ ਨਾਲ ਜੁੜੇ ਹਨ ਤੇ ਉਹਨਾਂ ਨੇ ਕਨਸੀਵ ਕਰ ਲਿੱਤਾ ਹੈ।
ਜੀ।
ਤੇ ਇਸ ਤਰ੍ਹਾਂ ਕਈ ਬਿਮਾਰੀਆਂ ਹੈ, ਜਿੱਦਾਂ ਪੀ ਸੀ ਓ ਐਸ ਹੋ ਗਈ, ਬਲੱਡ ਪ੍ਰੈਸ਼ਰ ਦੇ ਮਰੀਜ਼ ਹੈ, ਸ਼ੂਗਰ ਦੇ ਮਰੀਜ਼ ਹਨ, ਉਨ- ਉਹਨਾਂ ਨੂੰ ਵੀ ਅ, ਯੋਗ ਕਰਨ ਨਾਲ ਬਹੁਤ ਲਾਭ ਹੋਇਆ ਹੈ। ਉਹਨਾਂ ਦੀ ਦਵਾਈ ਦੀ ਡੋਜ਼ ਘੱਟ ਹੋਈ ਹੈ, ਕਈਆਂ ਦੀ ਦਵਾਈ ਵੀ ਬੰਦ ਹੋ ਗਈ ਹੈ।
ਜੀ, ਸੋ ਬਹੁਤ ਸਾਰੀਆਂ ਐਸੀਆਂ ਐਗਜ਼ਾਮਪਲ ਸਾਡੇ ਸਾਹਮਣੇ ਦੇਖਣ ਜਦੋਂ ਪੇਸ਼ੈਂਟ ਜਿਹੜੇ ਆ ਉਹ ਬਿਮਾਰੀਆਂ ਤੋਂ ਵੀ ਠੀਕ ਹੁੰਦੇ ਆ। ਡਾਕਟਰ ਸਾਹਿਬ, ਮੈਂ ਤੁਹਾਡੇ ਕੋਲੋਂ, ਕਿਉਂਕਿ ਦੂਰਦਰਸ਼ਨ ਦੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਪ੍ਰਸਾਰ ਕਰ ਸਕੀਏ ਔਰ ਯੋਗਾ ਜਿਹੜਾ ਲੋਕਾਂ ਵਿੱਚ ਪ੍ਰਚਲਿਤ ਹੋ ਸਕੇ, ਬਹੁਤ ਸਾਰੇ ਦਰਸ਼ਕ ਅੱਜ ਦਾ ਸਾਡਾ ਪ੍ਰੋਗਰਾਮ ਦੇਖ ਰਹੇ ਹੋਣਗੇ ਤੇ ਸ਼ਾਇਦ ਉਹ ਵੀ ਮੋਟੀਵੇਟ ਹੋਏ ਹੋਣਗੇ ਕਿ ਅਸੀਂ ਵੀ ਯੋਗਾ ਕਰਨਾ। ਸੋ ਉਹਨਾਂ ਲੋਕਾਂ ਵਾਸਤੇ ਤੁਸੀਂ ਕੋਈ ਖਾਸ ਡਾਇਰੈਕਸ਼ਨ, ਕੋਈ ਦਿਸ਼ਾ ਨਿਰਦੇਸ਼ ਜਾਂ ਕੋਈ ਸੁਝਾਅ ਦੇਣਾ ਚਾਹੋ ਕਿ ਉਹ ਕਿਸ ਤਰੀਕੇ ਨਾਲ ਸ਼ੁਰੂਆਤ ਕਰ ਸਕਦੇ ਨੇ?
ਦੇਖੋ, ਮੈਂ ਉਸੇ ਲਈ ਕਹੂੰਗਾ ਕਿ ਪਹਿਲੀ ਗੱਲ ਤਾਂ ਆਪਣੇ ਆਪ ਨੂੰ ਮੋਟੀਵੇਟ ਹੋ। ਮੋਟੀਵੇਟ ਹੋ ਕੇ ਤੁਸੀਂ ਆਪਣੇ ਨੀਅਰ ਬਾਏ ਜਿਹੜਾ ਵੀ ਆਯੁਸ਼ਮਾਨ ਆਰੋਗਯ ਕੇਂਦਰ ਆ ਜਾਂ ਗੌਰਮੈਂਟ ਆਯੁਰਵੈਦਿਕ ਡਿਸਪੈਂਸਰੀ ਆ, ਪ੍ਰਾਇਮਰੀ ਹੈਲਥ ਸੈਂਟਰ ਹੈਗਾ, ਤੁਸੀਂ ਉੱਥੇ ਜਾਓ। ਉੱਥੇ ਜਾ ਕੇ ਜਿਹੜੇ ਵੀ ਐਕਸਪਰਟ ਨੇ ਉਹਨਾਂ ਤੋਂ ਮਿਲੋ। ਸਾਰੀ ਜਗ੍ਹਾ ਐਕਸਪਰਟ ਅਵੇਲੇਬਲ ਨੇ, ਉਹ ਤੁਹਾਨੂੰ ਚੰਗੇ ਤਰੀਕੇ ਨਾਲ ਗਾਈਡ ਕਰਨਗੇ। ਤੁਸੀਂ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਯੋਗਾ ਕਰੋ। ਯੋਗਾ ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਕਹੀਏ ਕਿ ਬੇਸਿਕਲੀ ਸਾਨੂੰ ਘਬਰਾਉਣ ਦੀ ਲੋੜ ਹੈ, ਕੁਛ ਨਹੀਂ ਹੈਗਾ। ਬਹੁਤ ਹੀ ਈਜ਼ੀ ਐਕਸਰਸਾਈਜ਼ਿਸ ਆ ਵੀ ਉਹਨੂੰ ਤੁਸੀਂ ਕਰੋ। ਐਕਸਰਸਾਈਜ਼ਿਸ ਦੇ ਨਾਲ ਨਾਲ ਜਿੱਦਾਂ ਯੋਗਾ, ਪ੍ਰਾਣਾਯਾਮ ਇਹਦੇ ਵਿੱਚ ਹੁੰਦਾ, ਇਹ ਸਾਰੀ ਚੀਜ਼ਾਂ ਤੁਸੀਂ ਉਹਨਾਂ ਦੇ ਕੋਲੋਂ ਸਿੱਖ ਸਕਦੇ ਹੋ। ਪ੍ਰੋਪਰਲੀ ਸਿੱਖੋ ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਇੰਪਲੀਮੈਂਟ ਕਰੋ।
ਜੀ, ਪੰਜ ਹਜ਼ਾਰ ਸਾਲ ਤੋਂ ਜ਼ਿਆਦਾ ਪੁਰਾਣੀ ਇਹ ਵਿੱਦਿਆ ਅਸੀਂ ਕਹਿ ਸਕਦੇ ਹਾਂ ਯੋਗਾ ਜਿਹੜਾ ਹੈ, ਲੇਕਿਨ ਸਮੇਂ ਦੇ ਨਾਲ ਸ਼ਾਇਦ ਸਰਕਾਰਾਂ ਨੇ ਜਾਂ ਲੋਕਾਂ ਨੇ ਇਹਦੇ ਵਿੱਚ ਰੁਚੀ ਜਿਹੜੀ ਹੈ ਉਹ ਘੱਟ ਹੋ ਗਈ। ਹੁਣ ਇਸ ਨੂੰ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਦਿਵਸ ਨੂੰ ਬਣਾਉਣਾ ਸ਼ੁਰੂ ਕੀਤਾ। ਸੋ ਇਸ ਦੇ ਨਾਲ ਨੌਜਵਾਨਾਂ ਤੱਕ ਇਸ ਲੈ ਕੇ ਜਾਣਾ, ਇਹ ਸਾਰਾ ਯੋਗਾ ਜਿਹੜਾ ਉਹਦਾ ਪ੍ਰਸਾਰ ਕਰਨਾ, ਸੋ ਕੀ ਕੀ ਪੜਾਅ ਤੁਸੀਂ ਦੇਖਦੇ ਹੋ ਔਰ ਕੀ ਕੁਝ ਹੋਰ ਕਰਨ ਦੀ ਲੋੜ ਹੈ?
ਜਿਹੜੇ ਨੌਜਵਾਨ ਹੈ, ਸਾਰਾ ਯੂਥ ਅੱਜ ਕੱਲ੍ਹ ਪੜ੍ਹਿਆ ਲਿਖਿਆ ਹੈ ਤੇ ਉਹ ਜਿਹੜਾ ਹੈ ਪੱਛਮੀ ਸੱਭਿਅਤਾ ਦੀ ਤਰਫ ਬਹੁਤ ਜ਼ਿਆਦਾ ਉਹਨਾਂ ਦਾ ਰੁਝਾਨ ਰਹਿੰਦਾ ਹੈ। ਜ- ਯੋਗ ਦੇ ਬਾਰੇ ਇਹ ਸਮਝਣ ਦੀ ਜ਼ਰੂਰਤ ਹੈ ਕਿ ਯੋਗ ਕੇਵਲ ਇੱਕ ਵਿਆਯਾਮ ਨਹੀਂ ਹੈ, ਇਹ ਇੱਕ ਜੀਵਨ ਸ਼ੈਲੀ ਹੈ।
ਜੀ
ਸਪੈਸ਼ਲੀ ਜਿਹੜਾ ਅਸ਼ਟਾਂਗ ਯੋਗ ਹੈ, ਉਹਦੇ ਵਿੱਚ ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ, ਸਮਾਧੀ, ਇਹ ਜਦੋਂ ਅੱਠ ਅੰਗਾਂ ਨੂੰ ਅਸੀਂ ਪ੍ਰੋਪਰ ਆਪਣੀ ਜੀਵਨ ਵਿੱਚ ਲੈ ਕੇ ਆਵਾਂਗੇ ਤੇ ਫਿਰ ਸਾਨੂੰ ਇਹ ਬਹੁਤ ਹੀ ਜ਼ਿਆਦਾ ਅੱਛੀ ਚੀਜ਼ ਲੱਗੇਗੀ।
ਜੀ ਜੀ
ਜਿਵੇਂ ਕਿ ਅੱਜ ਕੱਲ੍ਹ ਯੂਥ ਦੀ ਮੇਨਲੀ ਪ੍ਰੋਬਲਮ ਹੈ ਡਿਪਰੈਸ਼ਨ ਹੋ ਜਾਂਦੇ, ਕਈ ਵਾਰ ਹਤਾਸ਼ ਹੋ ਕੇ ਕਈ ਲੋਕ ਗਲਤ ਸਟੈਪ ਵੀ ਉਠਾ ਲੈਂਦੇ ਹਨ ਔਰ ਕਈ ਵਾਰ ਉਹਨਾਂ ਨੂੰ ਉਭਰਨ ਤੋਂ ਉਹ ਕੀ ਕਰਦੇ ਹਨ, ਜਿੱਦਾਂ ਕਿਤਾਬਾਂ ਦੇ ਸਹਾਰੇ ਲੈ ਸਹਾਰਾ ਲੈਣਗੇ ਜਿਹੜੇ ਫੋਰਨ ਆਥਰਸ ਨੇ ਲਿਖੀ ਹੋਈ ਹੈ।
ਜੀ
ਅਗਰ ਤੁਸੀਂ ਉਹਨਾਂ ਦੇ ਧਿਆਨ ਵਿੱਚ ਡਿਟੇਲ 'ਚ ਜਾਓਗੇ, ਉਹਨਾਂ ਨੇ ਕੀ ਕੀਤਾ, ਸਾਡੇ ਯੋਗ ਦਾ ਇੱਕ ਇੱਕ ਚੀਜ਼ ਲੈ ਕੇ ਹੀ ਉਹਨਾਂ ਨੇ ਪੂਰੀ ਇੱਕ ਕਿਤਾਬ ਲਿਖੀ ਹੋਈ ਹੈ।
ਜੀ
ਜਿਵੇਂ ਕਿ ਸਾਡਾ ਯੋਗ ਦਾ ਇੱਕ ਹੈ ਪਾਰਟ, ਉਹਨੂੰ ਕਹਿੰਦੇ ਆ ਅਪਰਿਗ੍ਰਹਿ। ਅਪਰਿਗ੍ਰਹਿ ਦਾ ਮਤਲਬ ਉਹਦਾ ਜ਼ਿਆਦਾ ਚੀਜ਼ਾਂ ਇਕੱਠੀਆਂ ਨਹੀਂ ਕਰਨਾ। ਤੇ ਇਹਨੂੰ ਲੈ ਕੇ ਅੱਜ ਕੱਲ੍ਹ ਇੱਕ ਹੈ ਫੈਂਸੀ ਬਣੀ ਹੈ ਮਿਨੀਮਲਿਜ਼ਮ, ਲਿਵ ਵਿਦ ਲੈਸ।
ਜੀ
ਤੇ ਔਰ ਇਹ ਸਾਨੂੰ ਯੋਗ ਵਿੱਚ, ਅਸ਼ਟਾਂਗ ਯੋਗ ਵਿੱਚ ਪਹਿਲੇ ਹੀ ਸਿਖਾਇਆ ਜਾਂਦਾ ਹੈ ਕਿ ਉਨੀ ਹੀ ਚੀਜ਼ਾਂ ਦਾ ਵਰਤੋਂ ਕਰੋ ਜਿੰਨੀ ਚੀਜ਼ਾਂ ਦੀ ਸਾਡੀ ਸਾਨੂੰ ਜ਼ਰੂਰਤ ਹੈ। ਇਸ ਦੇ ਨਾਲ ਜਿਹੜਾ ਇੱਕ ਧਰਤੀ ਇੱਕ ਸਵਸਥ, ਇਸ ਦਾ ਮੈਸੇਜ ਵੀ ਇਸ ਨਾਲ ਪੂਰਾ ਹੁੰਦਾ ਹੈ ਕਿ ਅਗਰ ਹਰ ਇਨਸਾਨ ਘੱਟ ਚੀਜ਼ਾਂ ਨਾਲ ਰਹਿ ਰਹਿਣਾ ਸ਼ੁਰੂ ਕਰ ਲੇ, ਜਿਸ ਜਿੰਨੀ ਉਹਨੂੰ ਚੀਜ਼ ਹੈ ਉਸ ਉਸਦਾ ਉਹ ਥੈਂਕਫੁਲ ਹੋਏ, ਉਸ ਦੇ ਨਾਲ ਸਾਡਾ ਜਿਹੜਾ ਯੋਗ ਦਾ ਇੱਕ ਅੰਗ, ਇੱਕ ਪਾਰਟ ਹੈ ਸੰਤੋਸ਼ ਜਿਹਨੂੰ ਅਸੀਂ ਕਹਿੰਦੇ ਆ, ਉਹ ਇਨਕੋਰਪੋਰੇਟ ਹੋ ਜਾਂਦਾ ਹੈ ਤੇ ਪਰਿਆਵਰਨ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚੇਗਾ।
ਜੀ ਜੀ। ਸੋ ਬੜਾ ਇੰਪੋਰਟੈਂਟ ਹੈ ਕਿ ਇਹਦੇ ਵਿੱਚ ਥੀਮ ਦੇ ਵਿੱਚ ਇੱਕ ਧਰਤੀ-ਇੱਕ ਸਿਹਤ। ਡਾਕਟਰ ਸਾਹਿਬ, ਮੈਂ ਤੁਹਾਡੇ ਕੋਲੋਂ ਕਿ ਜਦੋਂ ਇੱਕ ਧਰਤੀ ਦੀ ਅਸੀਂ ਗੱਲ ਕਰਦੇ ਹਾਂ ਔਰ ਧਰਤੀ ਦੀ ਸਿਹਤ ਦੀ ਵੀ ਗੱਲ ਕਰਦੇ ਨਾਲ ਦੀ ਨਾਲ, ਸੋ ਧਰਤੀ ਵੀ ਸਾਡੀ ਬਿਮਾਰ ਹੋ ਰਹੀ ਹੈ, ਅਸੀਂ ਖੁਦ ਹੀ ਉਹਨੂੰ ਜਿਹੜਾ ਗੰਦਾ ਵੀ ਕਰਦੇ ਪਏ ਹਾਂ, ਉਹ ਧਰਤੀ ਦੀ ਸਿਹਤ ਨੂੰ ਵੀ ਅਸੀਂ ਮੁੜ ਕੇ ਸਾਫ਼ ਸੁਥਰਾ ਕਰਨਾ, ਉਸ ਨੂੰ ਵੀ ਮੁੜ ਕੇ ਫਰਟਾਈਲ ਬਣਾਉਣਾ, ਸੋ ਉਹਦੇ ਵਾਸਤੇ ਕਿਸ ਤਰੀਕੇ ਦੇ ਨਾਲ ਕੁਝ ਐਫਰਟਸ ਹੋ ਸਕਦੇ?
ਦੇਖੋ, ਪਹਿਲੀ ਗੱਲ ਤਾਂ ਸਾਨੂੰ ਆਪਣੇ ਧਿਆਨ ਦੇ ਵਿੱਚ ਇਹ ਲੈ ਕੇ ਆਉਣਾ ਚਾਹੀਦਾ ਕਿ ਸਾਨੂੰ ਪ੍ਰਕਿਰਤੀ ਦੀ ਲੋੜ ਹੈ, ਪ੍ਰਕਿਰਤੀ ਨੂੰ ਸਾਡੀ ਲੋੜ ਨਹੀਂ ਹੈਗੀ।
ਜੀ
ਠੀਕ ਹੈ ਜੀ। ਪਰ ਤੁਸੀਂ ਨਹੀਂ ਵੀ ਹੋਗੇ, ਪ੍ਰਕਿਰਤੀ ਤਦ ਵੀ ਰਹੂਗੀ, ਉਹ ਤਾਂ ਜ਼ਿਆਦਾ ਖੁਸ਼ ਰਹੇਗੀ।
ਜੀ
ਠੀਕ ਹੈ। ਜੇ ਪ੍ਰਕਿਰਤੀ ਨਹੀਂ ਹੋਏਗੀ, ਅੱਜ ਤੁਹਾਡੇ ਕੋਲ ਪੇੜ ਬੂਟੇ ਨਹੀਂ ਹੋਣਗੇ, ਤੁਸੀਂ ਕਿੰਨੀ ਦੇਰ ਸਿਲੰਡਰ ਲੈ ਕੇ ਦੌੜੋਗੇ ਆਕਸੀਜਨ ਦਾ?
ਜੀ ਜੀ।
ਠੀਕ ਹੈ। ਤੇ ਇਸ ਕਰਕੇ ਸਾਨੂੰ ਪ੍ਰਕਿਰਤੀ ਦੇ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਿੱਥੇ ਵੀ ਅਗਰ ਤੁਸੀਂ ਏਸ਼ੀਅਨ ਟੈਕਸਟ ਦੇ ਵਿੱਚ ਵੀ ਦੇਖ ਲਓ, ਪੁਰਾਣੀਆਂ ਜਿੰਨੀਆਂ ਟੈਕਸਟ ਹੈ, ਉੱਥੇ ਵਿੱਚ ਵੀ ਇਹੀ ਚੀਜ਼ ਕਹੀ ਗਈ ਕਿ ਆਤਮਾ, ਪ੍ਰਕਿਰਤੀ ਤੇ ਬ੍ਰਹਮ, ਇਹਨਾਂ ਨੂੰ ਮਿਲਣ ਦੇ ਵਿੱਚ ਕੀ ਯੋਗ ਜਿਹੜਾ ਹੈ ਉਹੀ ਜਿਹੜਾ ਹੈਗਾ ਨਿਭਾਉਂਦਾ ਹੈ, ਹਨਾ, ਪਾਰਟ ਉਹਦੇ 'ਚ ਨਿਭਾਉਂਦਾ ਹੈ, ਕਿਉਂਕਿ ਯੋਗ ਜਿਹੜਾ ਯੁਜ ਵਰਡ ਤੋਂ ਬਣਿਆ, ਜੁੜਨ ਦੇ ਵਰਡ ਤੋਂ ਬਣਿਆ।
ਜੀ
ਤੇ ਜਦ ਤਾਈਂ ਅਸੀਂ ਜਿਹੜਾ ਹੈਗਾ, ਹੁਣ ਦੇਖੋ ਹਰ ਕਿਤੇ ਪੋਲਿਊਸ਼ਨ ਹੈ, ਠੀਕ ਹੈ, ਅਸੀਂ ਪੋਲਿਊਸ਼ਨ ਕਰ ਰਹੇ ਹਾਂ, ਚਾਹੇ ਪਾਣੀ ਦਾ ਕਰ ਰਹੇ ਹਾਂ, ਚਾਹੇ ਮਤਲਬ ਧਰਤੀ ਦਾ, ਸੋਇਲ ਦਾ ਕਰ ਰਹੇ ਹਾਂ, ਕਿਤੇ ਵੀ ਪੋਲਿਊਸ਼ਨ ਕਰ ਰਹੇ ਹਾਂ, ਅਲਟੀਮੇਟਲੀ ਉੱਥੋਂ ਸਾਰੀ ਚੀਜ਼ਾਂ ਸਾਨੂੰ ਹੀ ਰਿਵਰਸ ਹੋਣੀਆਂ।
ਜੀ ਜੀ
ਠੀਕ ਹੈ ਜੀ। ਉਹ ਜਿਹੜੀ ਵੀ ਚੀਜ਼ ਆਪਾਂ ਕਰ ਰਹੇ ਹਾਂ, ਸਾਡੇ ਸਾਹ ਰਾਹੀਂ ਸਾਡੇ ਅੰਦਰ ਜਾਣੀ ਹੈ, ਰੋਟੀ ਰਾਹੀਂ ਸਾਡੇ ਅੰਦਰ ਜਾਣੀ ਹੈ। ਜੇ ਆਪਾਂ ਉਹਨਾਂ ਨੂੰ ਗੰਦਾ ਕਰਦੇ ਰਵਾਂਗੇ, ਉਹਨਾਂ ਨੂੰ ਖਰਾਬ ਕਰਾਂਗੇ, ਅਲਟੀਮੇਟਲੀ ਭੁਗਤਣਾ ਸਾਨੂੰ ਹੀ ਪੈਣਾ। ਅੱਜ ਅਸੀਂ ਨਹੀਂ ਭੁਗਤਾਂਗੇ, ਸਾਡੀ ਜਨਰੇਸ਼ਨ ਅੱਗੇ ਆਉਣ ਵਾਲੀ ਜਿਹੜੀ ਉਹ ਭੁਗਤੇਗੀ, ਫਿਰ ਉਹ ਸਾਡੇ ਲਈ ਮਾੜਾ ਬੋਲੇਗੀ। ਇਹਨਾਂ ਨਾਲੋਂ ਵਧੀਆ ਹੈਗਾ ਅਸੀਂ ਉਹਨਾਂ ਪ੍ਰਕਿਰਤੀ ਨਾਲ ਜੁੜੀਏ, ਪ੍ਰਕਿਰਤੀ ਦੀ ਕੇਅਰ ਕਰੀਏ।
ਜੀ
ਠੀਕ ਹੈ ਜੀ। ਸਾਡੀ ਬਾਣੀ ਦੇ ਵਿੱਚ ਵੀ ਜਿੱਦਾਂ ਕਿਹਾ ਗਿਆ, ਪਵਨ ਗੁਰੂ ਪਾਣੀ ਪਿਤਾ ਧਰਤੀ ਮਾਤਾ ਮਹਤ, ਹੈ ਨਾ ਜੀ।
ਜੀ।
ਤੇ ਇਸ
ਸੋ ਕੁਦਰਤ ਜਿਹੜੀ ਹੈ, ਸਾਨੂੰ ਉਸੇ ਨੇੜੇ ਰਹਿਣਾ ਚਾਹੀਦਾ, ਆਪਣੀ ਧਰਤੀ ਜਿਹੜੀ ਹੈ ਇਸ ਨੂੰ ਸਾਫ਼ ਸੁਥਰਾ ਰੱਖਣਾ ਪਏਗਾ, ਇਸ ਨੂੰ ਵੀ ਅਸੀਂ ਸਵੱਛ ਕਰਾਂਗੇ ਔਰ ਆਪਣੀ ਸਿਹਤ ਜਿਹੜੀ ਹੈ ਅਸੀਂ ਉਸ ਵੱਲ ਧਿਆਨ ਦੇਵਾਂਗੇ, ਫਿਰ ਅਸੀਂ ਜ਼ਰੂਰ ਜਿਹੜਾ ਜੀਵਨ ਜਿਹੜਾ ਬਿਹਤਰ ਤਰੀਕੇ ਨਾਲ ਜੀ ਸਕਦੇ ਹਾਂ।
ਬਿਲਕੁਲ।
ਔਰ ਅੰਤਰਰਾਸ਼ਟਰੀ ਯੋਗਾ ਦਿਵਸ ਜਿਹੜਾ ਹੈ ਇਹ ਸਾਨੂੰ ਪ੍ਰੇਰਣਾ ਦਿੰਦਾ ਕਿ ਅਸੀਂ ਆਪਣੀ ਧਰਤੀ ਔਰ ਆਪਣੀ ਸਿਹਤ ਦਾ ਖਾਸ ਖਿਆਲ ਰੱਖਣਾ ਹੈ ਔਰ ਯੋਗਾ ਦੇ ਨਾਲ ਆਪਣੇ ਆਪ ਨੂੰ ਤੰਦਰੁਸਤ ਰੱਖਣਾ। ਆਸ ਕਰਦੇ ਹਾਂ ਕਿ ਬਹੁਤ ਸਾਰੇ ਦਰਸ਼ਕ ਅੱਜ ਦਾ ਇਹ ਪ੍ਰੋਗਰਾਮ ਦੇਖ ਕੇ ਜ਼ਰੂਰ ਮੋਟੀਵੇਟ ਹੋਏ ਹੋਣਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।